ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਨਵਾਂ ਤਰੀਕਾ ਦੱਸਣ ਜਾ ਰਹੇ ਹਾਂਗੇ। ਇਹ ਜੀ ਜਿਵੇਂ ਹੁਣ ਆਪਣੇ ਕਢਾਈ ਵਾਲੇ suit ਨੇਗੇ, handwork ਦੇ ਲਾ ਲਓ, ਕੁਛ ਵੀ ਹਨਾ, ਛਿੱਪੀ ਮੋਤੀ ਵਾਲੇ suit ਨੇ ਜਿਹੜੇ ਜੀ, ਜਿਹਦੇ ਪ੍ਰੋਗਰਾਮ ਵਿੱਚ ਜੀ ਹੁਣ ਇਹ ਆਪਾਂ ਨੂੰ ਜਿਹੜੇ ਕੱਪੜਿਆਂ ਦੀ ਸਿੰਥੈਟਿਕ ਦੀ ਲੋੜ ਪਊਗੀ। ਇਹ ਜਦੋਂ ਜੀ ਹੁਣ ਆਪਾਂ ਇਹਨਾਂ ਨੂੰ ਸਾਂਭ ਕੇ ਰੱਖਦੇ ਟੇਚੀਆਂ 'ਚ, ਕੋਈ ਪੇਟੀਆਂ 'ਚ ਵੀ ਸਾਂਭਦਾ ਹਨਾ। ਆਹ ਦੇਖੋ ਜੀ, ਜਿਵੇਂ ਹੁਣ ਇਹ ਆਪਾਂ ਅੱਜ ਕੱਢ ਲਏ, ਇਹਨਾਂ 'ਚ ਜੀ ਹੁਣ ਆਪਣੇ ਐ ਵਲ ਪੈ ਜਾਂਦੇ ਨੇ। ਸਾਰੀਆਂ ਭੈਣਾਂ ਦੇ ਤਕਰੀਬਨ ਵਲ ਪੈਂਦੇ ਨੇ ਜੀ। ਕਈ ਵਾਰ ਆਪਾਂ suit ਜਿਹੜੇ ਸਾਂਭ ਕੇ ਰੱਖ ਲੈਂਦੇ ਆ, ਇਹਨਾਂ ਨੂੰ ਜੀ ਜਦ ਆਪਾਂ ਪ੍ਰੈਸ ਕਰਦੇ ਆ ਨਾ, ਪ੍ਰੈਸ ਕਰਨ ਨਾਲ ਜਿਹੜੇ ਆ ਪਲਾਸਟਿਕ ਦੇ ਰਬੜ ਦੇ ਮੋਤੀ ਨੇ, ਇਹ ਜਿਹੜੇ ਪ੍ਰੈਸ ਨਾਲ ਚਿਪਕ ਜਾਂਦੇ ਨੇਗੇ। ਤੇ ਨਾਲੇ ਜੀ ਆਪਣਾ ਜਿਹੜਾ ਹੁਣ ਜਦ ਇੱਥੋਂ ਕੰਚ ਲੱਗਿਆ ਹੁੰਦਾ, ਇਹਨਾਂ 'ਚ ਪਾਈਪ ਜਿਹੜੇ ਕੰਚ ਦੇ ਹੁੰਦੇ ਨੇਗੇ, ਛਿੱਪੀ ਰਬੜ ਦੀ ਹੁੰਦੀ ਆ ਹਨਾ, ਪਲਾਸਟਿਕ ਦੀ ਆਪਾਂ ਕਹਿ ਲਓ, ਇਹ ਜੀ ਇੱਥੋਂ ਫਟ ਜਾਂਦੇ ਨੇਗੇ। ਫਟ ਵੀ ਜਾਂਦੇ ਨੇ, ਨਾਲੇ ਜੀ ਆਪਣੀ ਪ੍ਰੈਸ ਨਾਲ ਚਿਪਕਦੇ ਨੇ, ਨਾਲੇ ਪ੍ਰੈਸ ਫਿਰ ਗਾਹਾਂ ਦੀ ਗਾਹਾਂ ਆਪਣੀ ਪ੍ਰੈਸ ਲੱਗੀ ਜਾਂਦੀ ਹੈਗੀ ਹਨਾ, ਦਾਗ ਪਾ ਦਿੰਦੀ ਹੈ ਜੀ। ਹੁਣ ਇੱਕ ਆਪਾਂ ਇਸ ਅੱਜ ਦੀ ਵੀਡੀਓ ਵਿੱਚ ਇੱਕ ਨਵਾਂ ਤਰੀਕਾ ਦੱਸਾਂਗੇ ਵੀ ਕਿਵੇਂ ਆਪਾਂ ਇਹਨਾਂ ਨੂੰ ਜੀ ਪ੍ਰੈਸ ਕਰਨਾ, ਤਾਂ ਜੋ ਜਿਹੜਾ ਆਸਾਨੀ ਨਾਲ ਇਹ ਕੱਪੜੇ ਤੇ ਪ੍ਰੈਸ ਹੋ ਸਕਣ ਜੀ ਹਨਾ। ਤੇ ਨਾਲੇ ਜੀ ਆਪਣੇ ਜਿਹੜੇ ਵਲ ਨੇ, ਆ ਦੇਖੋ ਵਲ ਪੈ ਜਾਂਦੇ ਨੇ, ਵੀ ਚੰਗੀ ਤਰ੍ਹਾਂ ਵਲ ਨਿਕਲ ਸਕਣ। ਜਿਵੇਂ ਜੀ ਹੁਣ ਆਪਾਂ ਲਾ ਲਓ ਇਹਨਾਂ ਤੇ ਪ੍ਰੈਸ ਕਰਾਉਣੀ ਹੁੰਦੀ ਹੈ, ਬਾਜ਼ਾਰ 'ਚ ਵੀ ਆਪਾਂ ਦੇਖੋ ਪ੍ਰੈਸ ਕਰਾਉਣੀ ਆਂਗੇ, ਤਾਂ ਜੀ ਆਪਣਾ ਨਾਲ ਤਾਂ ਟਾਈਮ ਵੇਸਟ ਇੰਨਾ ਹੁੰਦਾ ਹੈਗਾ ਹਨਾ। ਨਾਲੇ ਜੀ ਆਪਾਂ ਨੂੰ ਉਹ ਕਹਿ ਦਿੰਦੇ ਨੇ ਵੀ suit ਇੱਕ ਦੋ ਦਿਨਾਂ ਨੂੰ ਤੁਹਾਨੂੰ ਮਿਲੂਗਾ ਹਨਾ, ਵੀ ਪ੍ਰੈਸ ਕਰਕੇ ਦੇਵਾਂਗੇ ਜੀ ਹਨਾ। ਆਪਾਂ ਨੂੰ ਜ਼ਰੂਰਤ ਹੁੰਦੀ ਹੈ ਜੀ suit ਲਈ, ਤਾਂ ਜੋ ਆਪਾਂ ਇਸ ਤਰ੍ਹਾਂ ਪ੍ਰੈਸ ਕਰਨ ਨਾਲ ਜੀ ਆਪਾਂ ਨਾਲੇ ਜਲਦੀ ਆਪਣਾ ਟਾਈਮ ਵੀ ਬਚਦਾ, ਨਾਲੇ ਜੀ ਆਪਾਂ ਪ੍ਰੈਸ ਆਸਾਨੀ ਨਾਲ ਕਰ ਸਕਦੇ ਹਾਂ। ਜਿਵੇਂ ਕਿ ਜੀ ਆਪਾਂ ਨੂੰ ਇੱਦਾਂ ਘਰ ਵਿੱਚ ਪ੍ਰੈਸ ਕਰਨ ਲਈ ਜਿਹੜੀ ਚੀਜ਼ਾਂ ਦੀ ਹਨਾ ਲੋੜ ਪੈਂਦੀ ਹੈ ਜੀ, ਜਿਵੇਂ ਕਿ ਆਹ ਫੋਇਲ ਪੇਪਰ ਹੈਗਾ, ਇਹ ਲੈਣਾ ਜੀ ਆਪਾਂ ਨੇ। ਇਹਨੂੰ ਜੀ ਆਪਾਂ ਰੋਲ ਪੇਪਰ ਵੀ ਕਹਿ ਦਿੰਦੇ ਹਾਂ, ਸਿਲਵਰ ਪੇਪਰ ਵੀ ਕਹਿ ਸਕਦੇ ਹਾਂ ਜੀ ਹਨਾ। ਇਹ ਤਾਂ ਆਪਣੇ ਆਮ ਘਰਾਂ ਵਿੱਚ ਹੁੰਦਾ ਹੀ ਹੈ ਜੀ। ਇਹ ਆਪਾਂ ਲੈ ਲੈਣਾ ਜੀ। ਇਹਦੇ ਨਾਲ ਆਪਾਂ ਬਿਲਕੁਲ ਆਸਾਨੀ ਨਾਲ ਜੀ ਤੁਹਾਨੂੰ ਪ੍ਰੈਸ ਕਰਕੇ ਦਿਖਾਵਾਂਗੇ। ਆਹ ਦੇਖੋ, ਪ੍ਰੈਸ ਆਪਾਂ ਨੇ ਕਰ ਲੈਣੀ ਹੈ ਜੀ ਗਰਮ। ਪ੍ਰੈਸ ਗਰਮ ਕਰਨ ਤੋਂ ਬਾਅਦ ਆ ਤੁਸੀਂ ਦੇਖ ਸਕਦੇ ਹੋ ਕਿੰਨੇ ਵਲ ਨੇ ਇਹ 'ਚ। ਜੇ ਆਪਾਂ ਊਂ ਪ੍ਰੈਸ ਕਰਾਂਗੇ ਜੀ, ਆਪਣੇ ਜਿਹੜੇ ਆ ਸਟੋਨ ਨੇ ਚਿਪਕਦੇ ਨੇਗੇ, ਮੋਤੀ ਨੇ ਜਿਹੜੇ ਜੀ। ਹੁਣ ਆਪਾਂ ਐਂ ਰੱਖ ਲੈਣਾ ਇਹਨੂੰ, ਆਹ ਪੇਪਰ ਜਿਹੜਾ ਜੀ ਆਪਾਂ ਨੇ ਐਂ ਰੱਖ ਲੈਣਾ ਹੈਗਾ। ਇਹਦੇ ਉੱਪਰ ਜੀ ਆਪਾਂ ਹਲਕੇ ਹੱਥਾਂ ਨਾਲ ਪ੍ਰੈਸ ਐਂ ਕਰਨੀ ਹੈਗੀ, ਚੰਗੀ ਤਰ੍ਹਾਂ ਜੀ ਐਂ ਕਰਦੇ ਜਾਣਾ। ਆਹ ਦੇਖੋ ਜੀ, ਹਲਕੇ ਹਲਕੇ ਹੱਥਾਂ ਨਾਲ ਜੀ ਆਪਾਂ ਨੇ ਪ੍ਰੈਸ ਕਰਨੀ ਹੈ, ਜ਼ਿਆਦਾ ਦਾਬ ਵੀ ਨਹੀਂ ਦੇਣੀ ਹੈਗੀ। ਬਸ ਪੇਪਰ ਇੱਥੋਂ ਫੜ ਕੇ ਰੱਖਣਾ ਜੀ। ਇਸ ਨਾਲ ਜੀ ਨਾਲ ਤਾਂ ਆਪਣੇ ਜਿਹੜੇ ਸਟੋਨ ਨੇ ਉਹ ਵੀ ਨਹੀਂ ਆਪਣੇ ਗਰਮ ਹੁੰਦੇ ਤੇ ਨਾ ਹੀ ਪ੍ਰੈਸ ਨਾਲ ਚਿਪਕਣ ਜੀ। ਦੇਖੋ ਆਪਣੀ ਪ੍ਰੈਸ ਬਿਲਕੁਲ ਸਾਫ਼ ਹੈਗੀ। ਨਹੀਂ ਇਹ ਜੀ ਜਿਹੜੇ ਸਟੋਨ ਨੇ ਜਦ ਵੀ ਮੈਂ ਕਈ ਵਾਰ ਪ੍ਰੈਸ ਕਰਦੀ ਜੀ ਹਨਾ, ਚਿਪਕ ਜਾਂਦੇ ਸੀਗੇ ਨਾਲ। ਇਸੇ ਤਰ੍ਹਾਂ ਜੀ ਆਪਾਂ ਘਰ ਬੈਠੇ ਇੱਦਾਂ ਪ੍ਰੈਸ ਕਰ ਸਕਦੇ ਆਂਗੇ ਸਿੰਥੈਟਿਕ ਸੂਟਾਂ ਨੂੰ ਜੀ, ਜਿਨ੍ਹਾਂ ਤੇ ਸਟੋਨ ਲੱਗੇ ਹੁੰਦੇ ਨੇਗੇ।
ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਸਾਰੇ suit ਤੇ ਇਦਾਂ ਫੇਰ ਲੈਣਾ ਗਾ ਹਲਕੇ ਹਲਕੇ ਹੱਥਾਂ ਨਾਲ। ਚੰਗੀ ਤਰ੍ਹਾਂ ਜੀ ਆਪਾਂ ਨੇ ਵਲ ਕੱਢ ਲੈਣੇ ਨੇਗੇ ਇਹਦੇ। ਵੀਡੀਓ ਜੀ ਐਂਡ ਤੱਕ ਜ਼ਰੂਰ ਦੇਖਿਓ। ਲਓ ਜੀ, ਆ ਦੇਖੋ ਜੀ, ਹੁਣ ਆਪਣੇ ਦੇਖੋ ਵੀ ਕਿੰਨੇ ਵਲ ਨਿਕਲ ਗਏ ਨੇ। ਆਹ ਦੇਖੋ ਜੀ, ਇੱਧਰ suit ਤੇ ਤੇ ਇੱਧਰ ਆਪਣੇ ਵਲ ਕਿੰਨੇ ਪਏ ਪਏ ਨੇਗੇ। ਆ ਦੇਖੋ, ਹੁਣ ਜੀ ਇਸੇ ਤਰ੍ਹਾਂ ਹੀ ਆਪਾਂ ਇੱਥੋਂ ਕੱਢ ਦਿਆਂਗੇ ਇਹ ਵਲ। ਹੁਣ ਜੀ ਆਪਾਂ ਨੇ ਇਹੀ ਪੇਪਰ ਲੈ ਲੈਣਾ। ਆ ਦੇਖੋ ਜੀ, ਉਰੇ ਰੱਖ ਲੈਣਾ ਗਾ। ਇਸੇ ਤਰ੍ਹਾਂ ਜੀ ਆਪਾਂ ਇੱਥੇ ਪ੍ਰੈਸ ਕਰਾਂਗੇ। ਕੱਪੜਾ ਜੀ ਆਪਾਂ ਚੰਗੀ ਤਰ੍ਹਾਂ ਸਾਈਡਾਂ ਤੋਂ ਕਈ ਵਾਰ ਖਿੱਚ ਲੈਣਾ ਗਾ, ਜੇ ਆਪਾਂ ਨੂੰ ਐਦਾਂ ਲੱਗੇ ਵੀ ਇਹ 'ਚ ਵਲ ਹੈਗਾ। ਇਸੇ ਤਰ੍ਹਾਂ ਜੀ ਆਪਾਂ ਸਾਰੇ suit ਤੇ ਇਦਾਂ ਪ੍ਰੈਸ ਕਰ ਲਾਂਗੇ। ਆ ਦੇਖੋ ਜੀ, ਹੁਣ ਆਪਾਂ ਚੱਕ ਕੇ ਦਿਖਾਉਣੇ ਆਗੇ। ਆ ਦੇਖੋ ਜੀ, ਕਿੰਨੀ ਵਧੀਆ ਦੇਖੋ ਆਪਣੇ ਜਿਹੜੇ ਵਲ ਪਏ ਪਏ ਸੀਗੇ, ਕਿੰਨੇ ਵਧੀਆ ਇਹ ਨਿਕਲ ਗਏ ਨੇ। ਆਪਣੀ ਨੀਚੇ ਤੱਕ ਵੀ ਪ੍ਰੈਸ ਦੇਖੋ ਹੁੰਦੀ ਹੈਗੀ, ਆਏਂ ਨਹੀਂ ਹੈਗਾ ਵੀ ਨੀਚੇ ਤੱਕ ਆਪਣੀ ਪ੍ਰੈਸ ਨਾ ਹੋਵੇ ਜੀ। ਇਸੇ ਤਰ੍ਹਾਂ ਜੀ ਆਪਾਂ ਜਿਹੜੇ ਸਾਰੇ suit 'ਚ ਵਲ ਪਏ ਹੋਏ ਨੇਗੇ ਕੱਢ ਲੈਣੇ ਨੇਗੇ। ਆਹ ਦੇਖੋ, ਹੁਣ ਆਹ ਤੁਸੀਂ ਖੁਦ ਦੇਖ ਸਕਦੇ ਹੋ ਵੀ ਕਿੰਨੇ ਵਲ ਪਏ ਪਏ ਨੇਗੇ। ਸਾਰੇ ਆਪਾਂ ਜੀ ਇਸੇ ਤਰ੍ਹਾਂ ਹੀ ਕੱਢਣੇ ਨੇ ਇਹ। ਕਾਗਜ਼ ਜੇ ਆਪਣਾ ਫਟ ਵੀ ਜਾਵੇ ਜੀ, ਆ ਦੇਖੋ ਜਿੱਥੇ ਹੁਣ ਸਟੋਨ ਹੁੰਦੇ ਨੇ ਕਈ ਵਾਰ ਫਟ ਜਾਂਦਾ, ਆਪਾਂ ਹੋਰ ਵੀ ਲੈ ਸਕਦੇ ਹਾਂ ਜੀ। ਪੇਪਰ ਆਪਾਂ ਹੋਰ ਵੀ ਵਰਤ ਸਕਦੇ ਹਾਂ ਜੀ। ਨੀਚੇ ਦੇਖੋ ਬਿਲਕੁਲ ਵੀ ਨਹੀਂ ਆਪਣੇ ਸਟੋਨ ਚਿਪਕੇ ਹੈਗੇ। ਚੰਗੀ ਤਰ੍ਹਾਂ ਜੀ ਆਪਾਂ ਨੇ ਪ੍ਰੈਸ ਕਰ ਲੈਣੀ ਹੈ suit ਦੇ ਜੀ ਸਾਰੇ। ਇਸੇ ਤਰ੍ਹਾਂ ਜੀ ਆਪਾਂ ਨੇ ਦੇਖੋ ਹਾਂ ਸਾਰੇ ਤੇ ਇੱਦਾਂ ਪ੍ਰੈਸ ਕਰ ਲੈਣੀ ਹੈਗੀ। ਇਹ ਹੁਣ ਆਪਣਾ ਜੀ ਕਈ ਵਾਰ ਪੇਪਰ ਹੁਣ ਫਟ ਜਾਂਦਾ, ਦੇਖੋ ਆਪਣਾ ਫਟ ਗਿਆ ਨਾ ਇੱਥੋਂ, ਆਪਾਂ ਹੋਰ ਵੀ ਵਰਤ ਸਕਦੇ ਹਾਂ ਜੀ। ਪ੍ਰੈਸ ਤੁਸੀਂ ਚੈੱਕ ਕਰ ਸਕਦੇ ਹੋ ਹਨਾ, ਕਿੰਨੇ ਆਪਣੇ ਜਿਹੜੇ ਵਲ ਨੇਗੇ ਸਾਰੇ suit ਦੇ ਇੱਥੋਂ ਨਿਕਲ ਗਏ ਦੇਖੋ। ਇਸੇ ਤਰ੍ਹਾਂ ਜੀ ਆਪਾਂ ਪੇਪਰ ਹੋਰ ਲੈ ਲਾਂਗੇ। ਸਾਰੇ suit ਤੇ ਜੀ ਆਪਾਂ ਨੇ ਜਿਹੜੀ ਪ੍ਰੈਸ ਹੈ ਇਦਾਂ ਹੀ ਮਾਰ ਲੈਣੀ ਹੈ।
ਕੱਪੜਾ ਨਾਲ ਦੀ ਨਾਲ ਸੈੱਟ ਕਰ ਲੈਣਾ ਜੀ ਆਪਾਂ। ਇਸ ਤਰ੍ਹਾਂ ਜੀ ਘਰ ਵਿੱਚ ਆਪਾਂ ਜਿਹੜੇ ਸਟੋਨਾਂ ਸਿੱਪੀਆਂ ਵਾਲੇ suit ਨੇ ਜੀ, ਘਰ ਵਿੱਚ ਜਿਹੜੇ ਬਹੁਤ ਈਜ਼ੀ ਤਰੀਕੇ ਨਾਲ ਪ੍ਰੈਸ ਕਰ ਸਕਦੇ ਹਾਂ। ਕਈ ਵਾਰ ਕੀ ਹੁੰਦਾ ਜੀ, ਆਪਾਂ ਕਿਸੇ ਫੰਕਸ਼ਨ 'ਤੇ ਜਾਣਾ ਹੁੰਦਾ ਹੈਗਾ, ਆਪਣਾ ਜਿਹੜਾ suit 'ਚ ਇੰਨੇ ਵਲ ਪਏ ਪਏ ਹੁੰਦੇ ਨੇ, ਤਾਂ ਇਹ ਆਪਾਂ ਪ੍ਰੈਸ ਜੀ ਘਰੇ ਬੈਠੇ ਆਪਾਂ ਕਰ ਸਕਦੇ ਆਂਗੇ। ਆਹ ਦੇਖੋ ਜੀ, ਬਿਲਕੁਲ ਨਵੇਂ ਵਰਗਾ ਜਿਵੇਂ ਪ੍ਰੈਸ ਆਪਾਂ ਨੇ ਸ਼ਹਿਰ ਚੋਂ ਕਰਾਈ ਹੁੰਦੀ ਹੈ, ਇੱਦਾਂ ਲੱਗਦੀ ਹੈ। ਆਹ ਦੇਖੋ ਕਿਵੇਂ ਆਪਣੀ ਪ੍ਰੈਸ ਜੀ ਹੋਊਗੀ। ਇਸੇ ਤਰ੍ਹਾਂ ਜੀ ਆਪਾਂ ਸਾਰੇ suit ਤੇ ਇੱਧਰ ਵੀ ਪ੍ਰੈਸ ਕਰ ਲਾਂਗੇ। ਸਾਰੇ suit ਤੇ ਜੀ ਆਪਾਂ ਇਸੇ ਤਰ੍ਹਾਂ ਹੀ ਪ੍ਰੈਸ ਕਰ ਲੈਣੀ ਹੈ। ਹੁਣ ਜੀ ਇਸੇ ਤਰ੍ਹਾਂ ਆਪਾਂ ਸਾਰੇ suit ਤੇ ਜਿਹੜੀ ਪ੍ਰੈਸ ਕਰਕੇ ਦਿਖਾਵਾਂਗੇ ਤੁਹਾਨੂੰ। ਵੀਡੀਓ ਨਾਲ ਬਣੇ ਰਹੋ ਜੀ, ਐਂਡ ਤੱਕ ਜ਼ਰੂਰ ਵੀਡੀਓ ਦੇਖਿਓ ਜੀ। ਆਪਾਂ ਦਿਖਾਵਾਂਗੇ ਵੀ ਕਿਵੇਂ ਆਪਾਂ ਸਾਰੇ suit ਤੇ ਇੱਦਾਂ ਪ੍ਰੈਸ ਕਰਕੇ ਇਹਨੂੰ ਸਾਰੇ ਵਲ ਜਿਹੜੇ ਕੱਢ ਦਿੱਤੇ ਨੇ। ਆ ਦੇਖੋ ਜੀ, ਹੁਣ ਜਿਹੜਾ ਆਪਾਂ ਸਾਰੇ suit ਤੇ ਪ੍ਰੈਸ ਇੱਦਾਂ ਕਰ ਲਈ ਹੈ। ਇਸ ਤਰ੍ਹਾਂ ਜੀ ਆਪਾਂ ਘਰ ਬੈਠੇ ਐਵੇਂ ਹਨਾ ਸਿਲਵਰ ਪੇਪਰ ਨਾਲ ਜੀ ਪ੍ਰੈਸ ਕਰ ਸਕਦੇ ਹਾਂ suit ਤੇ। ਇਹ ਜਿਹੜਾ ਆਪਣਾ suit ਹੈ ਜੀ, ਦੇਖੋ ਕਿੰਨਾ ਸੋਹਣਾ ਪ੍ਰੈਸ ਹੋਇਆ। ਪ੍ਰੈਸ ਹੋਣ ਤੋਂ ਬਾਅਦ ਜੀ ਕਿੰਨਾ ਸੋਹਣਾ ਤਿਆਰ ਹੋਇਆ ਹੈਗਾ। ਆਪਾਂ ਕਿਤੇ ਵੀ ਇਹਨੂੰ ਵੇਅਰ ਕਰਕੇ ਜਾ ਸਕਦੇ ਆਂਗੇ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ, ਧੰਨਵਾਦ।